ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਵਿਦਿਤ ਹੋਵੇ, ਅੱਜ ਸੱਚਖੰਡ ਵਾਸੀ ਮਹਾਂਪੁਰਖ damdami taksal ਦੇ mukhi ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀਆਂ ਚੋਂ ਚਮਕਦੇ ਤਾਰੇ ਸ਼੍ਰੀਮਾਨ ਸੰਤ ਗਿਆਨੀ ਇੰਦਰਜੀਤ ਸਿੰਘ ਜੀ, ਉਹਨਾਂ ਦੇ ਸੱਚਖੰਡ ਗਮਨ ਉਪਰੰਤ ਅੱਜ ਉਹਨਾਂ ਦੇ ਸ਼ਿਸ਼ਕਾਰ ਤੇ ਚੈਨਲ ਵਾਲੇ ਆਏ ਨੇ। ਇੱਥੋਂ ਸਮੂਹ ਪ੍ਰਬੰਧਕਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਖ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਰਕਵਾ, ਜਿੰਨਾ ਕੁ ਮੈਂ ਉਹਨਾਂ ਨੂੰ ਨੇੜੇ ਹੋ ਕੇ ਵੇਖਿਆ, ਮਹਾਂਪੁਰਖ ਭਿੰਡਰਾਂ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਉਹਨਾਂ ਦੇ ਜੀਵਨ ਨੂੰ ਤੱਕਣ ਵੇਲੇ ਮੈਂ ਛੋਟਾ ਸੀ, ਨਹੀਂ ਸੀ ਕੋਈ ਗਿਆਨ, ਲੇਕਿਨ ਜੋ ਮਹਾਂਪੁਰਖ ਮੇਰੇ ਵਿੱਦਿਆ ਦਾ ਤੇ ਦੱਸਦੇ ਹੁੰਦੇ ਕਿ ਉਹ ਐਸੇ ਸਨ, ਮੈਨੂੰ ਉਹਨਾਂ ਨਾਲ ਰਹਿ ਕੇ, ਉਹਨਾਂ ਦੀ ਕਥਾ ਸੁਣ ਕੇ, ਉਹਨਾਂ ਦਾ ਜੀਵਨ ਦੇਖ ਕੇ ਮੈਨੂੰ ਇਹੀ ਝਲਕ ਪੈਂਦੀ ਸੀ ਕਿ ਉਹ ਇਹਨਾਂ ਵਰਗੇ ਹੀ ਹੋਣਗੇ। ਵਿੱਦਿਆ ਪੜ੍ਹਾਉਣ ਵੇਲੇ ਨਾ ਅੱਕਣਾ ਨਾ ਥੱਕਣਾ, ਬਲਕਿ ਵਿਦਿਆਰਥੀ ਥੱਕ ਜਾਵੇ, ਅੱਕ ਜਾਵੇ, ਉਹਨੂੰ ਪੋਥੀ ਫੜ ਕੇ ਆਖਣਾ ਜਾ ਸੌਂ ਜਾ। 20 ਕੁ ਮਿੰਟ ਬਾਅਦ ਫੇਰ ਉਠਾ ਲੈਣਾ, ਆ ਵੀ ਆ ਕਰੀਏ ਪੜ੍ਹੀਏ। ਆਖ ਆਖ ਕੇ ਮੈਂ ਉਦੋਂ ਪੜ੍ਹਨ ਵਾਲਾ ਇਕੱਲਾ ਹੀ ਸੀ, ਜੋਗਾ ਸਿੰਘ ਨਾਲ ਹੁੰਦਾ ਸਾਡੇ, ਅਤੇ ਵਾਰ-ਵਾਰ ਆਖ ਕੇ ਚਾਰ ਚਾਰ ਵਾਰੀ ਸੰਥਿਆ ਕਰਾ ਦੇਣੀ, ਕਿੰਨਾ ਕੁ ਟਾਈਮ ਲਾਉਣਾ ਤੈਂ ਚਾਹ ਲਗਾ। ਬੜਾ ਰੱਜ ਰੱਜ ਕੇ ਵਿੱਦਿਆ ਪੜ੍ਹਾਉਂਦੇ। ਮਨ ਦੀ ਸ਼ਾਂਤੀ, ਮਨ ਦਾ ਟਿਕਾਅ ਜੋ ਉਹਨਾਂ ਦਾ ਮੈਂ ਨਹੀਂ ਦੱਸ ਸਕਦਾ ਆਪਣੀ ਰਚਨਾ ਤੋਂ। ਇਹ ਕਿਹਾ ਕਰਦੇ ਕਿ 10ਵੀਂ ਪਾਸ ਕਰਕੇ ਇੱਕ ਜਥੇ 'ਚ ਸਿੰਘ ਹੁੰਦਾ ਭਾਈ ਧੰਨਾ ਸਿੰਘ, ਕਹਿੰਦੇ ਅਸੀਂ ਦੋਵੇਂ ਜਣੇ ਸੱਚਖੰਡ ਹਜ਼ੂਰ ਸਾਹਿਬ ਚਲੇ ਗਏ ਭਗੌੜੇ ਹੋ ਕੇ ਘਰੋਂ।
ਘਰਦਿਆਂ ਨੂੰ ਨਹੀਂ ਦੱਸਿਆ। ਉੱਥੇ ਪੁਜਾਰੀ ਬਾਬਾ ਹਰਨਾਮ ਸਿੰਘ ਜੀ ਨਾਲ ਮਿਲਾਪ ਹੋਇਆ। ਉਹਨਾਂ ਨੇ ਪਿਆਰ ਨਾਲ ਸਮਝਾਇਆ, ਭਜੰਗਿਓ ਜਿੰਨਾ ਮਰਜ਼ੀ ਭੱਜੀ ਫਿਰਿਓ, ਬੜੀ ਜ਼ਿੰਦਗੀ ਪਈ ਹੈ, ਪਰ ਆਹ ਸਮਾਂ ਤੁਹਾਡਾ ਪੜ੍ਹਨ ਦਾ। ਉਹਨਾਂ ਨੇ ਐਸੀ ਪ੍ਰੇਰਨਾ ਕੀਤੀ, ਕਹਿੰਦੇ ਉੱਥੋਂ ਫਿਰ ਅਸੀਂ ਮਹਾਂਪੁਰਖਾਂ 'ਚ ਜਥੇ 'ਚ ਪੜ੍ਹਨ ਵਾਸਤੇ ਆਏ। ਘਰ ਦੇ ਇੰਨੀ ਤਿਆਗੀ ਸਨ, ਕਹਿੰਦੇ ਅਸੀਂ ਹਜ਼ੂਰ ਸਾਹਿਬ ਤੋਂ ਲੁਧਿਆਣੇ ਉੱਤੇ, ਲੁਧਿਆਣੇ ਤੋਂ ਟ੍ਰੇਨ ਫੜੀ ਮੁੱਲਾਂਪੁਰ ਦਾਖੇ ਉੱਤੇ। ਉੱਥੋਂ ਪਤਾ ਲੱਗਿਆ ਕਿ ਜਥਾ ਮਹਾਂਪੁਰਖ ਹਲਵਾਰੇ ਹੈ। ਕਹਿੰਦੇ ਉੱਥੋਂ ਫਿਰ ਸਟੇਸ਼ਨ ਤੋਂ ਚੱਲ ਕੇ ਰਾਕਬਾ ਬੋਪਾਰਾਏ ਨਹਿਰ ਦੇ ਪੁਲ ਤੱਕ ਕਹਿੰਦੇ ਸੀ ਭੱਜ ਕੇ ਹੀ ਨਿਕਲੇ, ਕੋਈ ਪਿੰਡ ਦਾ ਨਾ ਦੇਖ ਲਵੇ ਉਹ ਫਲਾਣਿਆਂ ਦੇ ਮੁੰਡੇ ਜਾਂਦੇ। ਮਹਾਂਪੁਰਖਾਂ ਕੋਲ ਰਹਿ ਕੇ ਅਤੇ ਫਿਰ ਦੋ ਕਥਾ ਮਹਾਂਪੁਰਖਾਂ ਕੋਲੇ ਉਹਨਾਂ ਨੇ ਸੰਪੂਰਨ ਸੁਣੀਆਂ। ਉਹ ਮੈਂ ਤਾਂ ਕਹਿੰਦਾ ਉਹਨਾਂ ਕੋਲੇ ਉਹ ਦੋਵੇਂ ਕਥਾ ਦੀਆਂ ਕਾਪੀਆਂ ਲਿਖੀਆਂ ਹੋਈਆਂ ਸਨ। ਜਿੰਨੀ ਉਹ ਮਹਾਂਪੁਰਖ ਕਥਾ ਕਰਦੇ ਉਹ ਸਾਰੀ ਲਿਖਤ ਆਪਣੇ ਕੋਲੇ ਲਿਖ ਕੇ ਰੱਖਦੇ, ਜਿਹੜੇ ਸਾਨੂੰ ਪੜ੍ਹਾਉਂਦੇ ਹੁੰਦੇ ਉਹ ਦਿਖਾਉਂਦੇ ਹੁੰਦੇ ਵੀ ਆਹ ਮਹਾਂਪੁਰਖਾਂ ਦੀ ਪਹਿਲੀ ਕਥਾ, ਆਹ ਦੂਜੀ ਕਥਾ, ਇਹਦੇ ਵਿੱਚ ਅੰਤਰ ਤੁਸੀਂ ਦੇਖੋ, ਪਤਾ ਲੱਗੂ ਤੁਹਾਨੂੰ ਕਿਸ ਤਰ੍ਹਾਂ ਦੀ ਕਥਾ ਹੁੰਦੀ ਹੈ, ਜੀਵਨ ਦੇ ਨਾਲ ਕਿੱਥੇ ਤੱਕ ਜੀਵਨ ਨਾਲ ਕਥਾ ਦਾ ਹੋਰ ਵੀ ਗਾਂਹ ਪਤਾ ਲੱਗਦਾ। ਇਉਂ ਮਹਾਂਪੁਰਖਾਂ ਦੇ ਬੜੀਆਂ ਸਾਖੀਆਂ ਸੁਣਾਉਂਦੇ। ਅਗਰ ਕੋਈ ਮੇਰੇ ਵਰਗਾ ਇਹ ਕਹਿ ਦੇਵੇ ਵੀ ਮਹਾਂਪੁਰਖ ਵੀ ਭਿੰਡਰਾਂ ਵਾਲੇ ਗ੍ਰਸਤੀ ਹੋਈ ਸਨ, ਉਹ ਕਹਿੰਦੇ ਕੌਣ ਕਹਿੰਦਾ ਗ੍ਰਸਤੀ? ਮੈਂ ਨਹੀਂ ਮੰਨਦਾ ਉਹ ਗ੍ਰਸਤੀ ਸਨ। ਗ੍ਰਸਤੀ ਤਾਂ ਮੈਂ ਤਾਂ ਮੰਨਾਂ ਜੇ ਉਹ ਕਿਤੇ ਘਰੇ ਜਾ ਕੇ ਰਹੇ ਹੋਣ। ਉਹ ਤੇ ਹਮੇਸ਼ਾ ਜਥੇ 'ਚ ਹੀ ਰਹਿੰਦੇ, ਸਿੰਘਾਂ ਨਾਲ ਪਿਆਰ ਇੱਕ ਦੂਜੇ ਤੋਂ ਵੱਧ। ਦੂਜਾ ਇਹ ਸਮਝਦਾ ਸੀ ਕਿ ਮੇਰੇ ਨਾਲ ਪ੍ਰੇਮ ਵੱਧ ਕਰਦੇ, ਦੂਜੇ ਨਾਲ ਘੱਟ। ਉਹੀ ਉਹਨਾਂ ਦੀ ਆਪਣਾ ਜੀਵਨ ਸੀ। ਜਦੋਂ ਵੀ ਇੱਥੋਂ ਜਾਣਾ ਉਸ ਵੇਲੇ ਵੀ, ਜਦੋਂ ਆਉਣਾ ਉਸ ਵੇਲੇ। ਹੁਣ ਅਖੀਰ ਮੈਂ ਇੱਥੋਂ 20 ਮਾਰਚ ਨੂੰ ਗਿਆ ਅਤੇ ਉਸ ਵੇਲੇ ਮਿਲ ਕੇ ਗਿਆ ਅਤੇ ਇਹ ਕਿਹਾ ਕਰਦੇ, ਜੋ ਦਿਲ ਮਿਲਿਆ ਸੋ ਮਿਲ ਰਿਹਾ, ਮਿਲਿਆ ਕਹੀਐ ਰੇ ਸੋਈ। ਇਹ ਪੰਕਤੀ ਪੜ੍ਹਦੇ। ਅਖੀਰ ਵਾਹਿਗੁਰੂ ਦਾ ਭਾਣਾ, ਜਿਸ ਕਰਕੇ ਅੱਜ ਉਹਨਾਂ ਨੇ ਆਪ ਬੁਲਾਇਆ। ਤੜਕੇ ਅੰਮ੍ਰਿਤ ਵੇਲੇ ਪਰਸੋਂ 3 ਵਜੇ ਖਬਰ ਮਿਲੀ, ਉਸੇ ਵੇਲੇ ਤਿਆਰੀ ਕੀਤੀ, ਪਰ ਉਹਨਾਂ ਦੀ ਕਿਰਪਾ ਸਦਕਾ ਸਮੇਂ 'ਤੇ ਪਹੁੰਚ ਗਏ। ਮੈਂ ਇਹ ਚੈਨਲ ਵਾਲਿਆਂ ਦਾ ਆਪਣੇ ਵੱਲੋਂ, ਇੱਥੇ ਜੋ ਵਿਦਿਆਰਥੀ ਸਿੰਘ ਉਹਨਾਂ ਦੇ ਭਾਈ ਜੋਗਾ ਸਿੰਘ ਦੀ ਜਿਉਂ ਮਹਾਂਪੁਰਖਾਂ ਨਾਲੋਂ ਜਥੇ 'ਚ ਆਏ, ਉਹਨਾਂ ਦੇ ਨਾਲ ਹੀ ਰਹਿੰਦੇ। ਗਿਆਨੀ ਗੁਰਪਿੰਦਰ ਸਿੰਘ ਜਿੱਥੇ ਵੀ ਮਰਜ਼ੀ ਜਾਣ, ਬੜੇ ਸੁੰਦਰ ਕਥਾਵਾਚਕ ਨੇ, ਲੇਕਿਨ ਨਹੀਂ ਸਭ ਕੁਝ ਛੱਡ ਕੇ ਅੱਜ ਕੱਲ੍ਹ ਕਥਾਵਾਚਕ ਗਾਂਹ ਦੀ ਗਾਂਹ ਭਾਲਦੇ ਫਿਰਦੇ ਵੀ ਮੇਰਾ ਫਲਾਣੇ ਥਾਂ ਬਣਾਓ, ਫਲਾਣੇ ਥਾਂ, ਪਰ ਨਹੀਂ, ਸੇਵਾ 'ਚ ਹੀ ਇੱਥੇ ਹਾਜ਼ਰ ਰਹੇ। ਭੁਜੰਗੀ ਲਾਭ ਸਿੰਘ ਭਾਵੇਂ ਪਿੰਡ ਰਕਬੇ ਤੋਂ ਹੀ ਹੈ, ਬੜੀ ਅਣਥੱਕ ਸੇਵਾ। ਭਾਈ ਮਨਰੂਪ ਸਿੰਘ 5-6 ਸਾਲ ਰਹਿ ਕੇ ਇੱਥੇ ਵਿੱਦਿਆ ਪੜ੍ਹੀ। ਅਤੇ ਇਸ ਤਰ੍ਹਾਂ ਜਿਹੜੇ ਵੀ ਉਹਨਾਂ ਦੇ ਸੰਪਰਕ ਵਿੱਚ ਆ ਗਏ, ਉਹ ਪ੍ਰੇਮ ਛੱਡ ਨਹੀਂ ਹੁੰਦਾ ਉਹਨਾਂ ਦਾ। ਉਹ ਅੱਜ ਸਾਨੂੰ ਵਿਛੋੜਾ ਦੇ ਗਏ। ਸਤਿਗੁਰੂ ਜੀ ਕਿਰਪਾ ਕਰਨ। ਮਹਾਂਪੁਰਖ ਦੇ ਪੋਤਰੇ ਸ੍ਰੀ ਮਾਨ ਸੰਤ ਗਿਆਨੀ ਅਵਤਾਰ ਸਿੰਘ ਜੀ, ਖਬਰ ਮਿਲੀ ਸੀ ਵੀ ਇੱਕ ਵੇਲੇ ਸ਼ਿਸ਼ਕਾਰ ਹੋਣਾ, ਯੂਪੀ ਤੋਂ ਭੱਜੇ ਆਏ ਨੇ ਅਤੇ ਸਮੇਂ ਸਿਰ ਉਹ ਵੀ ਸੰਗਤ ਦੇ ਆ ਕੇ ਦਰਸ਼ਨ ਆਖਰ ਹੋ ਹੀ ਗਏ, ਉਹ ਵੀ ਪਹੁੰਚ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ। ਜਿੰਨੇ ਮਹਾਂਪੁਰਖ ਆਏ, ਮੈਂ ਇੱਥੇ ਸਾਰੇ ਸਿੰਘਾਂ ਵੱਲੋਂ, ਆਪਣੇ ਵੱਲੋਂ ਅਤੇ ਸਮੂਹ ਦਾ ਰੋਮ ਰੋਮ ਕਰਕੇ ਧੰਨਵਾਦੀ ਹਾਂ। ਅਤੇ ਅੱਗੇ 8 ਤਰੀਕ ਵਾਲੇ ਦਿਨ ਉਹ ਮਹਾਂਪੁਰਖਾਂ ਦਾ ਇੱਥੇ ਦੁਸਹਿਰਾ ਸਮਾਗਮ ਹੋਵੇਗਾ। damdami taksal ਦੇ ਮੁਖੀ ਤਥਾ ਸਾਰੇ ਮਹਾਂਪੁਰਖ ਪਹੁੰਚਣਗੇ। ਸਭ ਸੰਗਤਾਂ ਨੇ ਪਹੁੰਚ ਕੇ ਦਰਸ਼ਨ ਦੇਣੇ, ਮਹਾਂਪੁਰਖਾਂ ਦੇ ਭੋਗ 'ਤੇ ਹਾਜ਼ਰੀ ਲਾਉਣੀ। ਚੈਨਲ ਵਾਲਿਆਂ ਦਾ ਫੇਰ ਮੈਂ ਆਪਣੇ ਵੱਲੋਂ, ਸਿੰਘਾਂ ਵੱਲੋਂ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।